ਸੋ ਦਰਸ਼ਕੋ, PDFA ਮੇਲਾ ਜਿਹੜਾ ਜਗਰਾਓਂ PDF 19ਵਾਂ ਮੇਲਾ ਲੱਗਿਆ ਹੋਇਆ, ਅੱਜ ਆਖਰੀ ਦਿਨ ਆ। ਪਿਛਲੇ 3 ਦਿਨਾਂ ਤੋਂ ਮੇਲਾ ਪੂਰਾ ਜੋਬਨ ਤੇ ਭਰਿਆ। ਸੋ ਅੱਜ ਫੇਰ ਆਪਾਂ ਮੇਲੇ ਦੇ ਵਿੱਚ ਪਹੁੰਚੇ ਆ। ਇਸ ਮੇਲੇ ਦੇ ਦੌਰਾਨ ਤੁਹਾਨੂੰ ਇੱਥੇ ਜੋ ਵੀ ਮਸ਼ੀਨਰੀ ਆ ਜਾਂ ਹੋਰ ਪਸ਼ੂਆਂ ਦੇ ਦੁੱਧ ਚੁਆਈ ਦੇ ਮੁਕਾਬਲੇ ਹੋਏ ਨੇ, ਉਹਦੇ ਸਾਰੇ ਬਾਰੇ ਜਾਣਕਾਰੀ ਡਿਟੇਲ ਦੇ ਨਾਲ ਦੇਵਾਂਗੇ। ਸੋ ਇੱਥੋਂ ਆਪਾਂ ਦਰਸ਼ਕੋ ਦੇਖੋ, PDF ਮੇਲੇ ਦੇ ਵਿੱਚ ਹਰ ਤਰ੍ਹਾਂ ਦੀ ਮਸ਼ੀਨਰੀ ਜਿੱਥੇ ਖੇਤੀਬਾੜੀ ਦੇ ਨਾਲ ਸੰਬੰਧਿਤ ਮੌਜੂਦ ਆ, ਉੱਥੇ ਡੇਅਰੀ ਫਾਰਮਿੰਗ ਦੇ ਧੰਦੇ ਨਾਲ ਸੰਬੰਧਿਤ ਵੀ ਹਰ ਤਰ੍ਹਾਂ ਦੇ ਪ੍ਰੋਡਕਟ ਇੱਥੇ ਮਸ਼ੀਨਰੀ ਮੌਜੂਦ ਆ। ਤੁਸੀਂ ਦੇਖ ਰਹੇ ਹੋ, ਇਹ ਚੁਆਈ ਵਾਲੀਆਂ ਮਸ਼ੀਨਾਂ ਨੇ, ਜਿਹੜੀਆਂ ਕਿ ਡੇਅਰੀ ਫਾਰਮਿੰਗ ਦੇ ਧੰਦੇ ਦੇ ਨਾਲ ਸੰਬੰਧਿਤ ਸਾਰੀ ਮਸ਼ੀਨਰੀ ਇੱਥੇ ਮੌਜੂਦ ਆ। ਤੇ ਇਹ ਮਸ਼ੀਨਾਂ ਵੱਖ-ਵੱਖ ਕਪੈਸਿਟੀ ਤੇ ਵੱਖ-ਵੱਖ ਰੇਟਾਂ ਦੀਆਂ ਨੇ, ਜਿਹੜੀਆਂ ਵੱਖ-ਵੱਖ ਕੰਪਨੀਆਂ ਨੇ ਆਪੋ ਆਪਣੇ ਸਟਾਲ ਲਾਏ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਹਰ ਤਰ੍ਹਾਂ ਦੀ ਜਿਹੜੀ ਜਾਣਕਾਰੀ ਕਿਸਾਨ ਭਰਾਵਾਂ ਨੂੰ ਮੁਹੱਈਆ ਕਰਵਾਈ ਜਾ ਰਹੀ ਆ ਤੇ ਕਿਸਾਨ ਭਰਾ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚ ਕੇ ਆਪਣਾ ਇੱਥੇ ਲਾਹਾ ਲੈ ਰਹੇ ਨੇ। ਆਪਣੇ ਕਿੱਤਿਆਂ ਦੇ ਨਾਲ ਸੰਬੰਧਿਤ ਸਾਰੀ ਜਾਣਕਾਰੀ ਜਿਹੜੀ ਕਿਸਾਨ ਵੀਰ ਇਕੱਠੀ ਕਰ ਰਹੇ ਨੇ। ਤੇ ਜਿੱਥੇ ਇਹ ਮਸ਼ੀਨਰੀ ਖੇਤੀਬਾੜੀ ਤੇ ਡੇਅਰੀ ਫਾਰਮਿੰਗ ਦੇ ਧੰਦੇ ਦੇ ਨਾਲ ਸੰਬੰਧਿਤ, ਉੱਥੇ ਹੀ ਨਾਲ ਨਾਲ ਜੋ ਡੇਅਰੀ ਫਾਰਮਿੰਗ ਦੇ ਧੰਦੇ ਵਾਸਤੇ ਜਿਹੜਾ ਪਸ਼ੂਆਂ ਨੂੰ ਦਵਾਈਆਂ ਵਗੈਰਾ ਦੀ ਜ਼ਰੂਰਤ ਪੈਂਦੀ ਆ, ਤੁਸੀਂ ਦੇਖ ਸਕਦੇ ਹੋ ਵੀ ਵੱਖ-ਵੱਖ ਕੰਪਨੀਆਂ ਦੀਆਂ ਦਵਾਈਆਂ ਵੀ ਇੱਥੇ ਮੌਜੂਦ ਨੇ, ਸਟਾਲ ਲੱਗੇ ਹੋਏ ਨੇ, ਜਿਹਦੇ ਬਾਰੇ ਵੀ ਕਿਸਾਨਾਂ ਨੂੰ ਦੱਸਿਆ ਜਾ ਰਿਹਾ ਤੇ ਵੱਖ-ਵੱਖ ਕੰਪਨੀਆਂ ਆਪਣੇ ਪ੍ਰੋਡਕਟ ਜਿਹੜੇ ਨੇ ਸੇਲ ਕਰ ਰਹੀਆਂ ਨੇ।
ਇਹ 2800 ਦਾ ਜੀ, 40 ਕਿਲੋ ਦਾ weight ਆ ਜੀ।
ਜਿੱਥੇ ਇਸ ਮੇਲੇ ਦੇ ਵਿੱਚ ਮਸ਼ੀਨਰੀ ਖੇਤੀਬਾੜੀ ਦੇ ਨਾਲ ਸੰਬੰਧਿਤ ਆ, ਉੱਥੇ ਡੇਅਰੀ ਫਾਰਮਿੰਗ ਦੇ ਧੰਦੇ ਦੇ ਨਾਲ ਸੰਬੰਧਿਤ ਵੀ ਸਾਰੇ ਪ੍ਰੋਡਕਟ ਇੱਥੇ ਮੌਜੂਦ ਨੇ। ਜੇ ਤੁਸੀਂ ਦੇਖ ਰਹੇ ਹੋ ਡੇਅਰੀ ਨਾਲ ਸੰਬੰਧਿਤ ਇਸ ਸਟਾਲ ਤੇ ਜੋ ਪਸ਼ੂਆਂ ਦੇ ਹੇਠਾਂ ਵਿਛਾਉਣ ਵਾਲੇ ਮੈਟ ਵਗੈਰਾ ਨੇ, ਹੋਰ ਡੇਅਰੀ ਨਾਲ ਸੰਬੰਧਿਤ ਸਾਰੀ ਇੱਥੋਂ ਮਟੀਰੀਅਲ ਆ, ਉਹ ਜਿਹੜੇ ਨੇ ਕਿਸਾਨ ਭਰਾ ਦੇਖ ਰਹੇ ਨੇ, ਪਸੰਦ ਕਰ ਰਹੇ ਨੇ। ਜੋ ਜੋ ਵੀ ਵੈਰਾਈਟੀ ਹਰ ਇੱਕ ਨੂੰ ਪਸੰਦ ਆਉਂਦੀ ਆ, ਉਹ ਖਰੀਦ ਵੀ ਰਹੇ ਨੇ ਤੇ ਨਾਲ ਕੰਟੈਕਟ ਕਰਨ ਵਾਸਤੇ ਨੰਬਰ ਵਗੈਰਾ, ਕਾਰਡ ਵਗੈਰਾ ਲੈ ਰਹੇ ਨੇ। ਸੋ ਨਾਲ ਹੀ ਇੱਥੇ ਆਪਣੇ ਨਰੋ ਜਿਹੜੀ ਜ਼ਿਆਦਾਤਰ ਮਸ਼ੀਨਰੀ ਆ ਇੱਥੇ, ਉਹ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਚਾਰ ਵਾਲੀਆਂ ਮਸ਼ੀਨਾਂ, ਮੱਕੀ ਦਾ ਚਾਰ ਬਣਾਉਣ ਵਾਸਤੇ, ਉਹ ਜ਼ਿਆਦਾ ਗਿਣਤੀ ਦੇ ਵਿੱਚ ਇਸ ਮੇਲੇ ਦਾ ਸ਼ਿੰਗਾਰ ਬਣੀਆਂ ਹੋਈਆਂ ਨੇ, ਕਿਉਂਕਿ ਜ਼ਿਆਦਾ ਪਸ਼ੂਆਂ ਵਾਸਤੇ ਤੇ ਸਾਰਾ ਸਾਲ ਜਿਹੜਾ ਆਪਣਾ ਹਰੇ ਚਾਰੇ ਦੀ ਵਿਵਸਥਾ ਨਹੀਂ ਰਹਿ ਸਕਦੀ। ਇਸ ਕਰਕੇ ਚਾਰ ਬਣਾਉਣ ਵਾਲੀਆਂ ਮਸ਼ੀਨਾਂ ਇਹ ਤੁਸੀਂ ਦੇਖ ਸਕਦੇ ਹੋ। ਮਹਿੰਦਰਾ ਟਰੈਕਟਰ ਤੇ ਦੋਨੇ ਬੰਨੇ ਦੇ ਸਟੀਅਰਿੰਗ ਨੇ ਤੇ ਮੂਹਰੇ ਦੇ ਮਗਰਲੀ ਸਾਈਡ ਦੇ ਮਸ਼ੀਨ ਫਿੱਟ ਆ ਤੇ ਤੁਸੀਂ ਇਹਨੂੰ ਦੋਨਾਂ ਸਾਈਡਾਂ ਨੂੰ ਇਸਤੇਮਾਲ ਕਰ ਸਕਦੇ ਹੋ। ਦੇਖੋ, ਮਸ਼ੀਨਰੀ ਵੀ ਫਿਰ ਹੁਣ ਤਾਂ ਫੋਰਨ ਵਰਗੀ ਸਾਰੀ ਮਸ਼ੀਨਰੀ ਭਾਰਤ ਦੇ ਵਿੱਚ ਵੀ ਮੌਜੂਦ ਆ। ਤੁਸੀਂ ਕਿਸੇ ਵੀ ਤਰ੍ਹਾਂ ਦੀ ਮਸ਼ੀਨਰੀ ਦਾ ਇਸਤੇਮਾਲ ਕਰ ਸਕਦੇ ਹੋ। ਤੇ ਬਹੁਤ ਸਾਰੇ ਕਿਸਾਨ ਜਿਹੜੇ ਨੇ, ਉਹ ਇਹਦੇ ਬਾਰੇ ਜਾਣਕਾਰੀ ਵੀ ਲੈ ਰਹੇ ਨੇ। ਤੁਸੀਂ ਜੁੜੇ ਰਹੋ MAND NEWS ਦੇ ਨਾਲ ਤੇ ਤੁਹਾਨੂੰ ਸਾਰੀ ਜਾਣਕਾਰੀ ਤਰਤੀਬਵਾਰ ਦੇਵਾਂਗੇ। ਦਰਸ਼ਕੋ, ਆਪਾਂ PDF ਮੇਲੇ ਤੇ ਕਾਮਧੇਨੂ ਸਟੀਲ ਚਾਦਰਾਂ ਵਾਲਿਆਂ ਦੀ ਸਟਾਲ ਲੱਗੀ ਹੋਈ ਆ, ਜਿਹੜੀਆਂ ਕਿ ਨਵੀਂ ਦੇਖਣ ਨੂੰ ਸਾਨੂੰ ਚੀਜ਼ ਮਿਲੀ ਆ। ਉਹਦੇ ਸੰਬੰਧ 'ਚ ਕੰਪਨੀ ਤੋਂ ਬੁਲਾਏ ਵੀਰ ਜੀ ਸਾਡੇ ਨਾਲ ਜੁੜੇ ਨੇ, ਉਹ ਆਪਾਂ ਨੂੰ ਸਾਰੀ ਜਾਣਕਾਰੀ ਇਹਦੇ ਬਾਰੇ ਦੇਣਗੇ। ਵੀਰ ਜੀ, ਕੀ ਕਿਸਾਨ ਦੇਣਾ ਚਾਹੁੰਦੇ ਜਾਣਕਾਰੀ?
ਸਤਿ ਸ਼੍ਰੀ ਅਕਾਲ ਜੀ। ਭਾਜੀ, ਇਹਦੀ 3.5 ਫੁੱਟ ਦੀ ਚੌੜਾਈ ਹੁੰਦੀ ਹੈ ਜੀ, 8 ਫੁੱਟ ਤੋਂ ਲੈ ਕੇ 20 ਫੁੱਟ ਤੱਕ ਦੀ ਲੰਬਾਈ ਹੁੰਦੀ ਹੈ ਜੀ। ਨਾ ਤਾਂ ਇਹ 'ਤੇ ਅੱਗ ਦਾ ਕੋਈ ਅਸਰ ਹੈ, ਮੰਨ ਲਓ ਇਹ 'ਤੇ ਅੱਗ ਲੱਗਦੀ ਨਹੀਂ ਹੈਗੀ। ਜੇ ਕਿਤੇ ਅੱਗ ਲੱਗ ਜਾਂਦੀ ਹੈ, ਇਹਦੇ ਇੱਕ ਟੋਟੇ 'ਤੇ ਅੱਗ ਲੱਗ ਕੇ ਦੂਜੇ ਟੋਟੇ 'ਤੇ ਆ ਕੇ ਖੜ੍ਹ ਜਾਣੀ ਹੈ ਜੀ। ਆਪਾਂ ਸਟੀਲ ਦੀਆਂ ਚਾਦਰਾਂ ਪਾਉਂਦੇ ਹਾਂ, ਥੱਲੇ ਖੜ੍ਹ ਜਾਈਏ, ਮੀਂਹ ਵਾਲੇ ਦਿਨ ਖੜਕਾ ਬਹੁਤ ਹੁੰਦਾ, ਇਹਦਾ ਖੜਕਾ ਕੋਈ ਨਹੀਂ ਹੈਗਾ। ਦੂਜੀ ਗੱਲ, ਇਹ 'ਤੇ ਅੱਗ ਦਾ ਕੋਈ ਅਸਰ ਨਹੀਂ ਹੈਗਾ। ਜੇ ਆਪਾਂ ਪਸ਼ੂਆਂ ਲਈ ਪਾਉਣਾ, ਦੂਜਾ ਖੇਤੀਬਾੜੀ ਦੇ ਸੰਦਾਂ ਲਈ ਪਾਉਣਾ, ਇਹ ਦੋਨਾਂ ਲਈ ਵਰਦਾਨ ਹੈ ਜੀ। ਕਿਉਂ? ਪਸ਼ੂ ਦੇ ਪਿਸ਼ਾਬ 'ਚ ਨਾ ਤੇਜ਼ਾਬ ਹੁੰਦਾ, ਜਦੋਂ ਧਰਤੀ ਗਰਮ ਹੁੰਦੀ ਹੈ, ਉਹਨੇ ਸ਼ੈੱਡ ਵੱਲ ਨੂੰ ਗਰਮ ਹੋ ਕੇ ਉੱਪਰ ਜਾਣਾ ਜੀ। ਦੁਨੀਆ ਜਹਾਨ ਦਾ ਜਿਹੜਾ ਮਰਜ਼ੀ ਸ਼ੈੱਡ ਪਾ ਦਿਓ, ਉਹਨੇ ਉਹੀ ਖਰਾਬ ਕਰ ਦੇਣਾ ਜਾਂ ਗਾਲ ਦੇਣਾ। ਇਹ ਪਹਿਲਾ ਸ਼ੈੱਡ ਹੈ ਜਿਹਦੇ 'ਤੇ ਤੇਜ਼ਾਬ ਦਾ ਕੋਈ ਅਸਰ ਨਹੀਂ ਹੈਗਾ। ਇਹ 'ਤੇ ਅੱਗ ਲਾ ਲਓ, ਇਹ 'ਤੇ ਤੇਜ਼ਾਬ ਸੁੱਟ ਲਓ, ਕੋਈ ਅਸਰ ਨਹੀਂ ਹੈਗਾ। ਦੂਜੀ ਗੱਲ ਹੈ, ਬਾਹਰ ਨਾਲੋਂ 8 ਤੋਂ 10 ਡਿਗਰੀ ਟੈਂਪਰੇਚਰ ਘਟਾ ਦਿੰਦੀ ਹੈ। ਇੱਕ ਹੁੰਦਾ ਰੰਗ ਉੱਤੇ ਹੋਣਾ, ਆਪਾਂ ਅੱਜ ਮੰਨ ਲਈਏ, ਆਪਾਂ ਅੱਜ ਲਾਤੀ, ਸਾਲ ਬਾਅਦ ਘਸਮੈਲੀ ਲੱਗਣ ਲੱਗ ਜਾਣੀ ਹੈ। ਇਹ ਮਟੀਰੀਅਲ ਦੇ ਵਿੱਚ ਰੰਗ ਹੈ ਜੀ, ਜੋ ਚੀਜ਼ ਅੱਜ ਲਾਈ ਹੈ, 15 ਤੋਂ 20 ਸਾਲ ਬਾਅਦ ਵੀ ਉਹੀ ਚੀਜ਼ ਰਹਿਣੀ ਹੈ। ਦੇਖੋ ਜੀ, ਪੂਰੇ ਸ਼ੈੱਡ 'ਚ ਇਕੱਲੀ ਇੱਕੋ ਚੀਜ਼ ਦਾ ਡਰ ਹੈ, ਜਿਹਨੂੰ ਜਰ ਲੱਗਣ ਦਾ ਡਰ ਹੁੰਦਾ, ਇਹਦਾ ਪੇਚ। ਜਿਹੜੇ ਰੰਗ ਦੀ ਤੁਸੀਂ ਸ਼ੀਟ ਲੈ ਲਈ, 6 ਰੰਗ ਨੇ, ਜਿਹੜੇ ਰੰਗ ਦੀ ਤੁਸੀਂ ਸ਼ੀਟ ਲਈ ਉਹੀ ਰੰਗ ਦਾ ਪੇਚ ਤੇ ਢੱਕਣ ਲੱਗ ਜਾਂਦੇ ਜੀ। ਨਾ ਪਾਣੀ ਦੇ ਹੱਥ ਆਵੇ ਤੇ ਨਾ ਇਹਨੂੰ ਜਰ ਲੱਗੇ। ਬਾਕੀ ਕੋਈ ਵੀ ਦਿੱਕਤ ਹੈਗੀ ਹੈ, ਬ੍ਰਾਂਡ ਦਾ ਇੱਕ ਫਾਇਦਾ ਹੁੰਦਾ, ਬ੍ਰਾਂਡ ਬਾਅਦ 'ਚ ਤੁਹਾਡੇ ਨਾਲ ਖੜ੍ਹਦਾ। ਤਾਈਵਾਨ ਦਾ ਪ੍ਰੋਡਕਟ ਹੈ, ਬ੍ਰਾਂਡ ਅੱਜ ਦੇ ਟਾਈਮ ਦਾ ਸਭ ਤੋਂ ਐਡਵਾਂਸ ਮਟੀਰੀਅਲ ਦੇ ਵਿੱਚ ਹੈ ਜੀ। ਬਾਕੀ ਹੋਰ ਪੁੱਛੋ ਜੀ ਜੇ ਕੋਈ ਸ਼ੰਕਾ ਹੈਗੀ ਹੈ ਜੀ।
ਇਹ ਪ੍ਰਤੀ ਪੀਸ ਇਹਦਾ ਪ੍ਰਾਈਸ ਕੀ ਹੈ ਜੀ?
ਇਹ ਭਾਜੀ 60 ਰੁਪਏ ਸਕੁਏਅਰ ਫੁੱਟ ਹੈ ਜੀ। ਇਹ ਭਾਵੇਂ ਅੱਜ ਦੇ ਟਾਈਮ 'ਚ ਥੋੜ੍ਹੀ ਜਿਹੀ ਮਾੜੀ ਹੈਗੀ ਹੈ, ਇਹ ਜਿਹੜਾ ਟੌਪ ਦਾ ਮਟੀਰੀਅਲ ਹੁੰਦਾ ਨਾ, ਉਹਦੀ ਕਾਪੀਆਂ ਆਉਣੀਆਂ ਸ਼ੁਰੂ ਹੋ ਜਾਂਦੀ ਹੈ ਜੀ। ਜਿਹੜੀ ਵੀ ਚੀਜ਼ ਲੈਣੀ ਹੈ, ਬ੍ਰਾਂਡ ਦੀ ਲਓ ਤੇ ਮੋਹਰ ਦੇਖ ਕੇ ਲਓ। ਜੇ 2.5 mm ਲਿਖਿਆ ਤੇ ਕੰਪਨੀ 2.5 mm ਤੁਹਾਨੂੰ ਦੱਸ ਕੇ ਦੇਗੀ ਜੀ। ਇਹ ਦੇਖ ਲਓ, ਇੱਥੇ ਮੋਹਰ ਤੇ ਇੱਕ ਵਾਰੀ ਫੋਕਸ ਕਰਾਓ ਜੀ।
ਛੇ ਰੰਗ ਨੇ, ਜਿਹੜੇ ਰੰਗ ਦੀ ਤੁਸੀਂ ਸ਼ੀਟ ਲਓਗੇ ਉਹੀ ਰੰਗ ਤੇ ਮੋਹਰ ਹੋਏਗੀ ਜੀ। ਬਾਕੀ ਹੋਰ ਪੁੱਛੋ ਜੀ ਜੇ ਕੋਈ ਦਿੱਕਤ ਹੈ ਜੀ।
ਪੰਜਾਬ ਦੇ ਵਿੱਚ ਮਤਲਬ ਕਿਹੜੀ ਕਿਹੜੀ ਜਗ੍ਹਾ ਤੋਂ ਇਹ ਜਿਹੜੀਆਂ ਕਿਸਾਨ ਪਰਚੇਜ਼ ਕਰ ਸਕਦੇ ਨੇ?
ਭਾਜੀ, ਪੈਨ ਇੰਡੀਆ ਆਪਣੇ ਕੋਲ ਸਰਵਿਸ ਹੈਗੀ ਹੈ ਜੀ, ਜਿੱਥੇ ਤੁਹਾਨੂੰ ਚਾਹੀਦੀ ਹੈ ਪੈਨ ਇੰਡੀਆ ਆਪਣੇ ਕੋਲ ਅਵੇਲੇਬਿਲਟੀ ਹੈ। ਪੰਜਾਬ, ਹਰਿਆਣਾ ਆਪਣੇ ਕੋਲ ਸਾਰੇ ਪਾਸੇ ਡਿਸਟ੍ਰੀਬਿਊਸ਼ਨ ਹੈ, ਮੋਨੋਪੋਲੀ ਆਪਣੇ ਕੋਲ ਹੈ ਜੀ।
ਆਪਣਾ ਕੋਈ ਕੰਟੈਕਟ ਨੰਬਰ ਬੋਲ ਦਿਓ।
ਭਾਜੀ, ਕੰਟੈਕਟ ਨੰਬਰ ਤੁਹਾਨੂੰ ਬਰੋਸ਼ਰ ਦਿਖਾਇਆ ਜਾਏਗਾ, ਉੱਥੇ ਤੋਂ ਦੇਖ ਕੇ ਪੁੱਛੋ ਜੀ, ਕੋਈ ਦਿੱਕਤ ਨਹੀਂ। ਹਾਂਜੀ, ਆਓ ਜੀ ਆਓ। ਨਮਨ ਭਾਜੀ, ਬਰੋਸ਼ਰ ਦੇਣਾ ਜੀ ਜਾਂ ਨੰਬਰ ਦੱਸਣਾ ਆ ਕੇ?
ਦੋਸਤੋ, ਤੁਸੀਂ ਦੇਖ ਸਕਦੇ ਹੋ, ਜਾਣਕਾਰੀ ਇਹਦੇ ਬਾਰੇ ਕਿਸਾਨ ਭਰਾਵਾਂ ਨੂੰ ਸਾਰੀ ਦਿੱਤੀ ਜਾ ਰਹੀ ਨੇ।
ਭਾਈ, ਨੰਬਰ ਬੋਲਣਾ।
ਹੁਣ ਜਿਹੜੇ ਵੀ ਕਿਸਾਨ ਇਹਨੂੰ ਖਰੀਦਣਾ ਚਾਹੁੰਦੇ ਨੇ, ਉਹ
ਜਿਹੜਾ ਆਪਣੇ ਏਜੰਟਸ ਦਾ ਹੁੰਦਾ ਜੀ।
ਕਿੱਥੋਂ ਦਾ ਬੋਲਦਾ?
ਤੁਹਾਨੂੰ ਕੰਟੈਕਟ ਨੰਬਰ ਆ ਜਿਹੜਾ ਉਹ ਦੱਸ ਰਹੇ ਆ, ਤਾਂ ਕਿ ਤੁਸੀਂ ਇਹਨਾਂ ਦੇ ਨਾਲ ਰਾਬਤਾ ਕਰਕੇ ਇਹ ਜਿਹੜੀਆਂ ਚਾਦਰਾਂ ਨੇ ਇਹਨਾਂ ਨੂੰ ਖਰੀਦ ਸਕਦੇ ਹੋ। ਹਾਂਜੀ ਬਾਈ ਜੀ, ਬੋਲ ਦਿਓ ਜੀ।
9256100117। ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਵਰਕਿੰਗ ਆਵਰ 'ਚ ਕਦੇ ਵੀ ਕਾਲਸ ਕਰ ਸਕਦੇ ਹੋ ਜੀ।
ਇੱਕ ਵਾਰੀ ਪੰਜਾਬੀ ਚ ਬੋਲ ਦਿਓ ਜੀ।
9256100117 ਜੀ। ਜਦੋਂ ਮਰਜ਼ੀ ਤੁਸੀਂ ਇਸ ਤੇ ਫੋਨ ਕਰ ਸਕਦੇ ਹੋ, WhatsApp ਤੇ ਨਾਲ ਮੈਸੇਜ ਪਾ ਦਿਓ ਜੀ।
ਦਰਸ਼ਕੋ, ਜਿੱਥੇ PDFA ਮੇਲੇ ਤੇ ਤਰ੍ਹਾਂ ਤਰ੍ਹਾਂ ਦੀ ਮਸ਼ੀਨਰੀ, ਵੱਡੀ ਤੋਂ ਵੱਡੀ ਮਸ਼ੀਨਰੀ ਇੱਥੇ ਕਿਸਾਨਾਂ ਲਈ ਖਿੱਚ ਦਾ ਕੇਂਦਰ ਬਣੀ ਆ, ਉੱਥੇ ਵੱਖ-ਵੱਖ ਕੰਪਨੀਆਂ ਦੀਆਂ ਛੋਟੀਆਂ ਮਸ਼ੀਨਾਂ ਜਿਹੜੀਆਂ ਕਿ ਆਮ ਕਿਸਾਨ ਦੇ ਵੀ ਬਜਟ ਦੇ ਵਿੱਚ ਵੀ ਆ ਸਕਦੀਆਂ ਨੇ ਤੇ ਉਹਦੀ ਵਰਤੋਂ ਦੇ ਵਿੱਚ ਵੀ, ਉਹ ਮਸ਼ੀਨਾਂ ਵੀ ਇੱਥੇ ਮੌਜੂਦ ਨੇ।
ਹੈ ਹੀ ਨਹੀਂ। ਛੋਟਾ ਬਹੁਤਾ ਨੇ ਜੀ ਵੀਰੇ, ਛੋਟਾ ਬਹੁਤਾ, ਫਾਸਟ ਬਹੁਤ ਜ਼ਿਆਦਾ।
ਆਪਾਂ ਜੀ ਕਲਾਸ ਕੰਪਨੀ ਦੀ ਇੱਥੇ ਗੰਢਾਂ ਬੰਨ੍ਹਣ ਵਾਲੀ ਇੱਕ ਛੋਟੀ ਜਿਹੀ ਮਸ਼ੀਨ ਜਿਹੜੀ ਤੁਸੀਂ ਦੇਖ ਸਕਦੇ ਹੋ, ਜਿਹਨੂੰ ਇੱਕ ਆਮ ਕਿਸਾਨ ਵੀ ਜਿਹੜਾ ਹੈ ਵਰਤ ਸਕਦਾ, ਖਰੀਦ ਸਕਦਾ, ਉਹਨਾਂ ਦੇ ਸਟਾਲ ਤੇ ਪਹੁੰਚੇ ਆ। ਕੰਪਨੀ ਤੋਂ ਪਲਾਈ ਵੀਰ ਜੀ ਆਪਣੇ ਨਾਲ ਜੁੜ ਚੁੱਕੇ ਨੇ। ਇਹਦੀਆਂ ਕੀ ਖੂਬੀਆਂ ਨੇ, ਕੀ ਇਹਦੀ ਕਪੈਸਿਟੀ ਆ, ਸਾਰੀ ਜਾਣਕਾਰੀ ਆਪਾਂ ਨੂੰ ਦੇਣਗੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਆ ਕਿਸਾਨਾਂ ਨੂੰ, ਇਹਦੇ ਬਾਰੇ ਕੀ ਜਾਣਕਾਰੀ ਦੇਣੀ ਚਾਹੁੰਦੇ ਆ ਜੀ?
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਮੈਂ ਜੀ ਕਲਾਸ ਤੋਂ ਸਤਨਾਮ ਸਿੰਘ ਜੀ, ਤੇ ਅਸੀਂ PDFA ਮੇਲੇ ਤੇ ਮਸ਼ੀਨ ਲੈ ਕੇ ਆਏ ਹਾਂ, ਬੇਲਰ ਮਸ਼ੀਨ। ਇਹ ਸਿਰਫ ਇਹਦਾ 6 ਲੱਖ ਪ੍ਰਾਈਸ ਦੀ ਮਸ਼ੀਨ ਹੈ ਜੀ ਇਹ। ਤੇ ਜੇ ਮਾਰਕੀਟ ਦੀ ਗੱਲ ਕਰੋਗੇ, ਇਹਦੇ ਕੰਪੇਅਰ ਦੇ ਮਸ਼ੀਨਾਂ 23-23 ਲੱਖ ਦੇ ਮਸ਼ੀਨਾਂ ਨੇ। ਬਹੁਤ ਵੱਡੇ ਏਰੀਆ ਲੈਂਦੇ ਨੇ ਉਹ ਤੇ ਪਾਵਰ ਵੀ ਵੱਡੀ ਲੈਂਦੇ ਨੇ। ਤੇ ਸਿਰਫ 5.5 ਪਾਵਰ ਦੀ ਮੋਟਰ ਤੇ ਚੱਲਦੀ ਆ, 3 ਫੇਜ਼ ਮੋਟਰ ਤੇ ਵੀ ਚੱਲ ਜੂ ਜੀ। ਤੇ ਉਸ ਤੋਂ ਬਿਨਾਂ ਆਪਾਂ ਇਹਨੂੰ ਜਨਰੇਟਰ ਤੇ ਵੀ ਚਲਾ ਸਕਦੇ ਹਾਂ। ਤੇ ਇਹ ਇੱਕ ਘੰਟੇ 'ਚ 60 ਬੇਲਾਂ ਅਸੀਂ ਕਹਿ ਕੇ ਦਿੰਦੇ ਹਾਂ, ਘੱਟੋ ਘੱਟ 60 ਨੇ, 70 ਵੀ ਹੋ ਜਾਣਗੀਆਂ, 80 ਵੀ ਹੋ ਜਾਣਗੀਆਂ। ਤੇ 70 ਤੋਂ 90 ਕਿਲੋ ਤੱਕ ਇਹ ਬੇਲ ਬਣਾਊ ਜੀ। ਤੇ ਛੋਟਾ ਪਲਾਂਟ ਜਿਹਨੇ ਲਾਉਣਾ, ਕੋਈ ਵੀ ਆਪਾਂ ਕੰਮ ਕਰਨਾ ਚਾਹੁੰਦਾ, ਉਹਦੇ ਖਾਤਰ ਇਹ ਬਹੁਤ ਚੰਗੀ ਮਸ਼ੀਨ ਹੈ ਜੀ।
ਇਹਦੀ ਮੈਨੂਫੈਕਚਰਿੰਗ ਕਿਹੜੀ ਜਗ੍ਹਾ ਹੁੰਦੀ ਹੈ ਜੀ?
ਇਹ ਇੰਪੋਰਟ ਆ ਜੀ, ਇੰਪੋਰਟ ਹੁੰਦੀ ਹੈ ਇਹ ਆਪਣੀ ਜੀ ਕਲਾਸ ਕੰਪਨੀ ਜਾਪਾਨ ਤੇ ਚਾਈਨਾ ਤੋਂ।
ਠੀਕ ਆ।
ਹਾਂਜੀ ਹਾਂਜੀ।
ਤੇ ਜੇ ਪੰਜਾਬ ਦੇ ਲੋਕਾਂ ਨੇ ਇਹ ਖਰੀਦਣੀ ਹੋਵੇ ਤਾਂ ਫਿਰ ਉਹ ਕਿਹਦੇ ਨਾਲ ਕੰਟੈਕਟ ਕਰ ਸਕਦੇ ਆ?
ਉਹ ਜੀ ਆਪਣੇ ਕੋਲ ਜੇ ਪੰਜਾਬ 'ਚ ਖਰੀਦਣੀ ਆ ਤਾਂ ਆਪਣਾ ਜ਼ਿਲ੍ਹਾ ਸੰਗਰੂਰ, ਪਿੰਡ ਚੰਗਾਲ ਆ ਜੀ, ਆਪਣਾ ਮਸਤੂਆਣਾ ਸਾਹਿਬ ਦੇ ਕੋਲੇ। ਤੇ ਜੇ ਕੋਈ ਅਦਰ ਸਟੇਟ ਆ, ਜਿਵੇਂ ਕੋਈ ਆਪਣਾ ਮਹਾਰਾਸ਼ਟਰ ਦਾ ਜਾਂ ਕੋਈ ਕਰਨਾਟਕਾ, ਆਂਧਰਾ, ਉੱਧਰਲੇ ਕਸਟਮਰ ਨੇ, ਤਾਂ ਉਹਨਾਂ ਨੂੰ ਆਪਾਂ ਮਹਾਰਾਸ਼ਟਰ 'ਚ ਬਾਰਾਮਤੀ 'ਚ ਆਪਾਂ ਡਿਲੀਵਰੀ ਦੇਵਾਂਗੇ ਜੀ। ਬਾਰਾਮਤੀ ਵੀ ਆਪਣੀ ਫੈਕਟਰੀ ਆ ਇੱਕ।
ਤੇ ਇਹਦੀ ਗਾਰੰਟੀ ਗਰੰਟੀ?
ਗਾਰੰਟੀ ਇੱਕ ਸੀਜ਼ਨ ਦੀ ਹੈ ਜੀ, ਇੱਕ ਸਾਲ ਦੀ।
ਹਾਂਜੀ।
ਤੇ ਮਤਲਬ ਅਚਾਰ ਕੁਤਰ ਕੇ ਇੱਥੇ ਲਿਆ ਕੇ ਇਹਦੇ 'ਚ ਪਾਇਆ ਜਾਊਗਾ?
ਹਾਂਜੀ, ਸਾਰਾ ਫੁੱਲੀ ਆਟੋਮੈਟਿਕ ਆ, ਕੋਈ ਐ ਨਹੀਂ ਹੈਗਾ ਵੀ ਕੋਈ ਲੇਬਰ ਦੀ ਜ਼ਰੂਰਤ ਹੈ। ਉੱਥੇ ਮਾਲ ਪਾਉਣਾ ਹੈ ਤੇ ਇੱਥੋਂ ਇਹ ਟੋਕੇ ਰੇਹੜੀ ਦੇ ਉੱਪਰ ਵੀ ਆਪ ਧਰ ਕੇ ਦੇਣਾ ਇਹਨੇ।
ਆਹ ਦੇਖੋ ਵੀ ਦਰਸ਼ਕੋ, ਤੁਸੀਂ ਨਾਲ ਇਹਦੇ ਛੋਟੀ ਰੇਹੜੀ ਆ।
ਇਹ ਰੇਹੜੀ ਇੱਥੇ ਆਹ ਲੱਗਣੀ ਹੈ
ਇੱਥੇ ਆਹ ਦੇਖੋ, ਇੱਥੇ ਐਂ ਲੱਗ ਜਾਣੀ ਆ।
ਤੇ ਇਹਨੇ ਇਹਦੇ ਉੱਪਰ ਮਾਲ ਧਰ ਕੇ ਦੇਣਾ ਆਪਾਂ ਨੂੰ।
ਠੀਕ ਆ, ਇੱਥੇ ਆ ਕੇ ਜਿਹੜੀ ਗੰਢ ਵੱਜ ਕੇ ਇੱਥੇ ਆ ਜੂਗੀ ਤੇ ਇਹ ਤੁਸੀਂ ਰੋੜ ਕੇ ਉਹਨੂੰ ਨਾਲ ਹੀ ਕਰ ਸਕਦੇ ਹੋ।
ਹਾਂਜੀ, 50 ਪੈਸੇ ਪਰ ਕੇਜੀ ਦਾ ਇਹਦਾ ਖਰਚਾ ਜੀ।
ਠੀਕ ਆ, ਖਰਚਾ ਵੀ ਬਹੁਤ ਪੇਪਰ ਦਾ ਜਿਹੜਾ 50 ਪੈਸੇ ਪਰ ਕੇਜੀ ਦਾ ਇਹਦਾ ਖਰਚਾ ਵਾ।
ਪੇਪਰ ਦਾ ਜੀ, ਪੇਪਰ ਦਾ। ਹਾਂ।
ਤੇ ਤੁਸੀਂ ਆਪਣਾ ਕੰਟੈਕਟ ਨੰਬਰ ਵੀ ਬੋਲ ਦਿਓ ਫਿਰ।
9465072680, 9465072680।
ਸੋ ਦਰਸ਼ਕੋ ਦੇਖੋ, ਸਾਰੀ ਜਾਣਕਾਰੀ ਤੁਹਾਨੂੰ ਦੇਤੀ ਵੀ 6 ਲੱਖ ਰੁਪਈਆ ਇਹਦਾ ਪ੍ਰਾਈਜ਼ ਹੈਗਾ। ਕੋਈ ਵੀ ਛੋਟਾ ਕਿਸਾਨ ਆਪਣਾ ਜਿਹੜਾ ਇਹਨੂੰ ਖਰੀਦ ਸਕਦਾ, ਕਿਉਂਕਿ ਅਚਾਰ ਆ ਜਿਹੜਾ ਇਹ ਆਪਾਂ ਲਤੜ ਕੇ ਪਾਉਂਦੇ ਆ, ਟੋਇਆਂ 'ਚ ਪਾਉਂਦੇ ਆ, ਉਹਦੇ ਵਿੱਚ ਅਚਾਰ ਖਰਾਬ ਹੋਣ ਦੀ ਸ਼ਿਕਾਇਤ ਬਹੁਤ ਰਹਿੰਦੀ ਆ। ਜਦੋਂ ਕਿ ਗੰਢਾਂ ਜਿਹੜੀਆਂ ਵੱਜਦੀਆਂ ਨੇ, ਉਹਦੇ ਨਾਲ ਅਚਾਰ ਦੇ ਖਰਾਬ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਨੇ। ਇਸ ਕਰਕੇ ਕਿਸਾਨਾਂ ਲਈ ਇਹ ਬਹੁਤ ਫਾਇਦੇਮੰਦ ਮਸ਼ੀਨ ਆ, ਜਿਹਦੇ ਬਾਰੇ ਜਾਣਕਾਰੀ ਤੁਹਾਨੂੰ ਦਿੱਤੀ ਆ ਤੇ ਹੋਰ ਵੀ ਵੱਖ-ਵੱਖ ਤਰ੍ਹਾਂ ਦੀਆਂ ਜਾਣਕਾਰੀਆਂ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੁੰਦੇ ਰਵਾਂਗੇ। ਤੁਸੀਂ ਜੁੜੇ ਰਹੋ MAND NEWS PUNJAB ਤੇ।
ਬਣਾ ਦੇ।
ਹਾਂਜੀ ਦਰਸ਼ਕੋ, ਆਪਾਂ ਮਯੂਰ ਕੰਪਨੀ ਦੀ ਸਟਾਲ ਤੇ ਖੜ੍ਹੇ ਆ, ਜਿੱਥੇ ਤੁਹਾਨੂੰ ਮੱਕੀ ਦਾ ਅਚਾਰ, ਮੱਕੀ ਕੱਟਣ ਵਾਲੀ ਮਸ਼ੀਨ ਦਿਖਾਈ ਆ। ਉਹਦੇ ਸੰਬੰਧ 'ਚ ਕੰਪਨੀ ਤੋਂ ਬੁਲਾਏ ਵੀਰ ਜੀ ਆਪਣੇ ਨਾਲ ਜੁੜ ਚੁੱਕੇ ਨੇ, ਉਹ ਮਸ਼ੀਨ ਬਾਰੇ ਆਪਾਂ ਨੂੰ ਡਿਟੇਲ ਦੇ ਵਿੱਚ ਜਾਣਕਾਰੀ ਦੇਣਗੇ। ਵੀਰ ਜੀ, ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੀ ਮਸ਼ੀਨਰੀ ਬਾਰੇ?
ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਕੁਲਵੀਰ ਸਿੰਘ ਮਨੂਰ ਗਰੁੱਪ ਤੋਂ। ਅੱਜ ਅਸੀਂ PDFA ਮੇਲੇ 'ਤੇ ਪਹੁੰਚੇ ਹਾਂ ਸਾਈਲੇਜ ਵਾਲੀ ਮਸ਼ੀਨ ਲੈ ਕੇ, ਮੱਕੀ ਦਾ ਅਚਾਰ ਪਾਉਣ ਵਾਲੀ ਮਸ਼ੀਨ, ਜਿਹੜੀ ਕਿ ਆਪਣੀ ਚਾਰ ਰੋ ਲੈ ਕੇ ਜਾਂਦੀ ਹੈ ਮਸ਼ੀਨ। ਇਹਦੇ ਵਿੱਚ ਕੀ ਜਿਹੜੀਆਂ ਵੀ ਕਿਸਾਨ ਭਰਾਵਾਂ ਨੂੰ ਪ੍ਰੋਬਲਮਾਂ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਡੀਪਲੀ ਜਾ ਕੇ ਸੋਧਿਆ, ਉਹਨਾਂ ਦੀ ਗੱਲਬਾਤ ਸੁਣ ਕੇ ਫੀਲਡ ਦੇ ਵਿੱਚ ਕੀ ਦਿੱਕਤਾਂ ਆ ਰਹੀਆਂ ਨੇ, ਅਚਾਰ ਦੀ ਕੁਆਲਿਟੀ ਨੂੰ ਲੈ ਕੇ, ਟਾਂਡੇ ਖਿਲਾਰਨ ਨੂੰ ਲੈ ਕੇ, ਦਾਣਾ ਨਹੀਂ ਕਰੈਸ਼ ਕਰਦੀਆਂ, ਬੂਮ ਚੁੱਕ ਹੁੰਦਾ ਅਤੇ ਬਾਕੀ ਜੋ ਵੀ ਹੋਰ ਵੀ ਕੋਈ ਪਰੇਸ਼ਾਨੀਆਂ ਆਉਂਦੀਆਂ ਨੇ, ਉਹਨਾਂ ਨੂੰ ਆਪਾਂ ਦੇਖਦੇ ਹੋਏ ਬਹੁਤ ਸਾਰੇ ਸੁਧਾਰ ਕੀਤੇ ਨੇ ਮਸ਼ੀਨ ਦੇ ਵਿੱਚ। ਮਸ਼ੀਨ ਦਾ ਹਾਈਡਰੋਲਿਕ ਸਿਸਟਮ ਆ, ਜਿਹੜਾ ਤੇਲ ਆ ਉਹ ਮਸ਼ੀਨ ਦਾ ਸਾਡਾ ਸੈਪਰੇਟ ਦਿੱਤਾ ਹੋਇਆ ਹੈਗਾ ਅਤੇ ਜਿਹੜਾ ਕਿ ਤੁਸੀਂ ਦਿਖਾ ਸਕਦੇ ਹੋ ਰੂਟਰ ਦੀ ਬਣਾਵਟ ਆ, ਬਹੁਤ ਸੋਹਣੀ ਕੀਤੀ ਹੋਈ ਹੈ ਦਾਣੇ ਕਰੈਸ਼ਿੰਗ ਦੇ ਲਈ ਅਤੇ 12 ਬਲੇਡ ਲੱਗੇ ਹੋਏ ਨੇ, 250 ਕਿੱਲੇ ਦੀ ਕਪੈਸਿਟੀ ਹੈ ਜੀ ਅਤੇ ਦਾਣੇ ਕਰੈਸ਼ਿੰਗ ਦੀ ਫੁੱਲ ਗਰੰਟੀ ਰਹੂਗੀ ਸਾਡੀ। ਵੀ ਸਾਰੇ ਬੈਰਿੰਗ ਵਗੈਰਾ ਵਧੀਆ ਜੈਪਨੀਜ਼ ਕੁਆਲਿਟੀ ਦੇ ਲੱਗੇ ਹੋਏ ਨੇ, ਸਾਫਟਾਂ ਵਗੈਰਾ ਵਧੀਆ ਕੁਆਲਿਟੀ ਦੀਆਂ ਲੱਗੀਆਂ ਹੋਈਆਂ ਨੇ ਅਤੇ ਟੋਕਰੀ ਵਗੈਰਾ ਦਿਖਾ ਸਕਦੇ ਹੋ ਤੁਸੀਂ, ਪੂਰੀ ਹੈਵੀ ਡਿਊਟੀ ਹੈ, ਚਾਰ ਜੈਕਾਂ ਵਾਲੀ ਟੋਕਰੀ ਆ, ਤੁਸੀਂ ਟਿੱਪਰ ਵਗੈਰਾ ਦੇ ਵਿੱਚ ਪਾ ਸਕਦੇ ਹੋ, ਕਿਤੇ ਵੀ ਕਿੰਨੀ ਵੀ ਹਾਈਟ ਦੇ ਉੱਤੇ ਤੁਸੀਂ ਇਹਨੂੰ ਆਪਾਂ ਸਾਇਲੇਜ ਨੂੰ ਪਾ ਸਕਦੇ ਹਾਂ। ਅਤੇ ਜਿਹੜੀ ਆਪਾਂ ਸਟੀਅਰਿੰਗ ਵਗੈਰਾ ਲੱਗੇ ਹੋਏ ਨੇ, 360 'ਤੇ ਆਪਣੀ ਸੀਟ ਘੁੰਮਦੀ ਆ ਅਤੇ ਰਿਵਰਸ ਫੋਰਵਰਡ ਦੋਨੋਂ ਸਾਈਡ ਆਪਾਂ ਟਰੈਕਟਰ ਨੂੰ ਯੂਜ਼ ਕਰ ਸਕਦੇ ਹਾਂ। ਅਤੇ ਬਾਕੀ ਬੂਮ ਚੋਕਿੰਗ ਵਗੈਰਾ ਦੀ, ਸਾਈਲੇਜ ਦੀ ਕੁਆਲਿਟੀ ਦੀ, ਟਾਂਡੇ ਖਿਲਾਰਨ ਦੀ ਮਨੂਰ ਗਰੁੱਪ ਵੱਲੋਂ ਫੁੱਲ ਬਟਾ ਫੁੱਲ ਗਰੰਟੀ ਆ। ਕੋਈ ਵੀ ਕਿਸਾਨ ਭਰਾ ਇਹ ਨਹੀਂ ਕਹਿ ਸਕਦਾ ਵੀ ਸਾਡਾ ਸੀਜ਼ਨ ਸੋਹਣਾ ਨਹੀਂ ਲੱਗਿਆ, ਮਸ਼ੀਨ ਨੇ 4 ਰੁਪਏ ਵਧੀਆ ਨਹੀਂ ਬਣਾ ਕੇ ਦਿੱਤੇ। ਜਿਹੜਾ ਵੀ ਮਨੂਰ ਕੰਪਨੀ ਦੀ ਮਸ਼ੀਨ ਲੈ ਕੇ ਜਾਊਗਾ, ਬਹੁਤ ਸੋਹਣੇ ਪੈਸੇ ਬਣਾਊਗਾ। ਕਿਰਾਏ ਵਾਲਾ ਹੋਵੇ, ਚਾਹੇ ਜ਼ਿਮੀਂਦਾਰ ਆਪਦੇ ਫਾਰਮ ਵਾਸਤੇ ਲੈ ਕੇ ਜਾਵੇ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੰਦੇ। ਜੇ ਕਿਸੇ ਕਿਸਾਨ ਭਰਾ ਨੇ ਮਸ਼ੀਨ ਲੈਣੀ ਆ ਜਾਂ ਕੋਈ ਜਾਣਕਾਰੀ ਲੈਣੀ ਆ ਮਸ਼ੀਨ ਬਾਰੇ, ਉਹ ਸਾਡੀ ਫੈਕਟਰੀ ਹੈਗੀ ਆ ਧੂਰੀ ਰੋਡ ਸੰਗਰੂਰ, ਅਤੇ ਮੈਂ ਆਪਦਾ ਕੰਟੈਕਟ ਨੰਬਰ ਵੀ ਦੇ ਦਿੰਦਾ, ਫੋਨ ਕਰਕੇ ਵੀ ਤੁਸੀਂ ਆ ਸਕਦੇ ਹੋ, ਬੁੱਕ ਵੀ ਕਰਵਾ ਸਕਦੇ ਹੋ। 8427235635। ਇੱਕ ਵਾਰ ਫੇਰ ਬੋਲਦਾ, 8427235635। ਧੰਨਵਾਦ ਜੀ।